ਜਿਹੜੀਆਂ ਗੁਰਬਾਣੀ ਦੇ ਵਿੱਚ ਮੰਗਾਂ ਰਿਜੈਕਟ ਕੀਤੀਆਂ ਹੋਈਆਂ ਨੇ ਵੀ ਇਹ ਮਿਲਣੀਆਂ ਨਹੀਂ ਹੁਣ, ਇਹ ਤਾਂ ਮਿਲਦੀਆਂ ਨਹੀਂ, ਉਹ ਮੰਗਦੇ ਆ ਉੱਥੇ ਜਾ ਕੇ। ਉਹ ਤਾਂ ਏਦਾਂ ਮਿਲਦੀਆਂ ਨਹੀਂ, ਉਹ ਤਾਂ ਆਪੇ ਦੇਈ ਜਾਂਦਾ, ਉਹ ਬਿਨਾਂ ਹੀ ਮੰਗੇ ਦੇਈ ਜਾਂਦਾ ਸਾਰਿਆਂ ਨੂੰ, ਉਹਦੇ 'ਚ ਕੋਈ ਨਹੀਂ ਫਰਕ ਪੈਣਾ ਹੈ। ਜਿਹੜੇ ਸੰਸਾਰੀ ਪਦਾਰਥ ਨੇ ਇਹਨਾਂ ਦਾ ਨਹੀਂ ਕੋਈ ਫਰਕ ਪੈਂਦਾ ਹੁੰਦਾ ਇਸ ਗੱਲ ਨੂੰ। ਇਹ ਤਾਂ ਧਾਰਮਿਕ ਬੰਦਿਆਂ ਨੂੰ ਸਮਾਂ ਘੱਟ ਦਿੰਦਾ ਹੁੰਦਾ, ਜ਼ਹਿਰ ਹੈ ਇਹ ਜਿਹੜੀ ਜ਼ਹਿਰ ਹੈ ਨਾ ਮਾਇਆ ਦੀ, ਧਾਰਮਿਕ ਬੰਦਿਆਂ ਨੂੰ ਤਾਂ ਘੱਟ ਦਿੰਦਾ ਹੁੰਦਾ ਉਹ, ਆਪਣੇ ਬੰਦਿਆਂ ਨੂੰ ਜ਼ਹਿਰ ਘੱਟ ਦੇਈਦੀ ਹੈ। ਜੇ ਉਹਨਾਂ ਨੇ ਜ਼ਿਆਦਾ ਜ਼ਹਿਰ ਖਾਣੀ ਹੈ ਫਿਰ ਛੱਡ ਦੇਣ ਗੁਰਦੁਆਰੇ ਜਾਣਾ, ਸਗੋਂ Guru ਨੂੰ ਮੰਨਣਾ ਹੀ ਛੱਡ ਦੇਣ, ਫਿਰ ਜ਼ਹਿਰ ਜ਼ਿਆਦਾ ਮਿਲ ਜੂਗੀ। ਜੇ ਜ਼ਿਆਦਾ ਜ਼ਹਿਰ ਲੈਣੀ ਹੈ ਅੰਗਰੇਜ਼ਾਂ ਨੂੰ ਬਥੇਰੀ ਮਿਲਦੀ ਹੈ, ਹੈ ਨਹੀਂ। ਜਿਹੜੇ ਗੁਰਦੁਆਰੇ ਜਾਂਦੇ ਨੇ ਉਹਨਾਂ ਕੋਲ ਤਾਂ ਮਾਇਆ ਜ਼ਿਆਦਾ ਹੈ। ਜੇ ਜ਼ਹਿਰ ਖਾਣੀ ਹੈ ਫਿਰ ਛੱਡ ਦਿਓ, ਫਿਰ ਬਾਗੀ ਹੋ ਜਾਓ। ਡਾਕਟਰ ਕੋਲ ਜਾਏਂਗੇ, ਡਾਕਟਰ ਦਾ ਸਲਾਹ ਦਊਗਾ ਇਹ ਚੀਜ਼ ਨਾ ਖਾ, ਡਾਕਟਰ ਤਾਂ ਇਹੀ ਸਲਾਹ ਦਊਗਾ ਵੀ ਨਾ ਇੱਥੇ ਤਾਂ ਨੁਕਸਾਨ ਹੋਊਗਾ, ਇਹ ਨਹੀਂ ਖਾਣੀ। ਭਗਤ ਸਾਰੇ ਹੀ ਗਰੀਬ ਹੋਏ ਨੇ ਜਿੰਨੇ ਵੀ ਸੀਗੇ, ਉਹ ਕਹਿੰਦੇ ਗਰੀਬੀ ਗਦਾ ਹਮਾਰੀ, ਇਹ ਗਰੀਬੀ ਦੀ ਗਦਾ ਨਾਲੇ ਪਾਰ ਹੁੰਦਾ ਇਹ ਪਰ ਜਿੱਤਿਆ ਜਾਂਦਾ, ਉਦਾਂ ਨਹੀਂ ਜਿੱਤਿਆ ਜਾਂਦਾ। ਅਸੀਂ ਤਾਂ ਉਲਟਾ ਰਸਤਾ ਫੜ ਲਿਆ। ਰਵਿਦਾਸ ਨੇ ਕੀ ਕਿਹਾ? ਹਰ ਸਿਉ ਹੀਰਾ ਛਾੜ ਕੇ, ਹਰ ਦੀ ਉਹ ਗੱਲ ਚੱਲਦੀ ਹੈ ਨਾ ਹਰੀ ਦੀ। ਹਰ ਸਿਉ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇਰੇ ਨਾਲ ਦੋਜ਼ਖ ਜਾਏਂਗੇ ਸੱਚ ਭਗਤ ਰਵਿਦਾਸ। ਕਹਿੰਦਾ ਸੱਚ ਗੱਲ ਕਹਾਂ, ਸਾਰੇ ਦੋਜ਼ਖ ਜਾਣਗੇ ਜਿਹੜੇ ਹਰ ਨੂੰ ਛੱਡ ਕੇ ਹੋਰ ਕਿਸੇ ਚੀਜ਼ ਦੀ ਆਸ ਰੱਖਣਗੇ। ਜਿਹੜੇ ਗੁਰਦੁਆਰੇ ਜਾ ਕੇ ਹਰ ਨੂੰ ਛੱਡ ਕੇ ਕਿਸੇ ਚੀਜ਼ ਦੀ ਆਸ ਰੱਖਦੇ ਨੇ, ਦੋਜ਼ਖ ਜਾਣਗੇ ਹੀ ਜਾਣਗੇ। ਤਾਂ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਤਾਂ ਉਹ ਤਾਂ ਕਹਿੰਦੇ ਦੋਜ਼ਖ ਜਾਣਗੇ, ਤੁਸੀਂ ਉਹ ਤੋਂ ਹੋਰੇ ਕੁਝ ਮੰਗਦੇ ਹੋ ਜਾ ਕੇ। ਇਹਦਾ ਮਤਲਬ ਤੁਸੀਂ ਕੁਝ ਨਹੀਂ ਮੰਗਦੇ ਹੋਰ ਉਹ ਤੋਂ ਜਾ ਕੇ। ਜਿਹੜੇ ਗੁਰਦੁਆਰੇ ਅਰਦਾਸਾਂ ਕਰਾਉਂਦੇ ਨੇ, ਦੋਜ਼ਖ ਦੀ ਅਰਦਾਸ ਹੁੰਦੀ ਆ, ਉਹ ਹੋਰ ਨਹੀਂ ਕਰ ਦੀ ਹੁੰਦੀ। ਕਰੇ ਆਣ ਕੀ ਆਸ ਹੈ, ਆਸ ਲਿਖਿਆ ਮਿਲਦਾ ਨਹੀਂ ਹੈ, ਮਿਲਿਆ ਨਹੀਂ ਲਿਖਿਆ ਹੋਇਆ, ਮਿਲਿਆ ਮਿਲਦਾ ਕੁਝ ਨਹੀਂ, ਆਸ ਹੈ ਸਿਰਫ। ਇਹ ਆਸ ਦੋਜ਼ਖ ਲੈ ਜਾਂਦੀ ਹੈ ਜਿਹੜੀ ਅਸੀਂ ਆਸ ਰੱਖ ਕੇ ਗੁਰਦੁਆਰੇ ਜਾਂਦੇ ਹਾਂ, ਮਿਲਦਾ ਫਿਰ ਵੀ ਨਹੀਂ, ਇਹ ਭੁਲੇਖਾ ਹੈ। ਕਰੇ ਆਣ ਕੀ ਆਸ ਕਹਿ ਰਿਹਾ ਨਾ, ਹਰ ਹੀ ਹਰ ਸਿਉ ਹੀਰਾ ਛਾੜ ਕੇ ਕਰੇ ਆਣ ਕੀ ਆਸ, ਹੋਰ ਕਿਸੇ ਚੀਜ਼ ਦੀ ਆਸ ਰੱਖ ਕੇ ਜੇ ਗੁਰਦੁਆਰੇ ਜਾਂਦਾ ਜਾਂ ਅਰਦਾਸ ਕਰਾਉਂਦਾ, ਇਹ ਸੱਚੀ ਗੱਲ ਹੈ ਕਿ ਦੋਜ਼ਖ ਜਾਊਗਾ। ਪ੍ਰਾਪਤੀ ਨੂੰ ਉਹ ਦੋਜ਼ਖ ਦੀ ਅਰਦਾਸ ਹੋ ਰਹੀ ਹੈ ਅਸਲ 'ਚ, ਦੋਜ਼ਖ ਦੀ ਭੁੱਖ ਹੈ। ਉਹਦੇ ਵੱਟੇ ਜੋ ਕਰਦਾ ਦੋਜ਼ਖ ਮਿਲ ਜਾਣਾ ਉਹਨੂੰ, ਉਹ ਮਿਲੇ ਚਾਹੇ ਨਾ ਮਿਲੇ, ਜਿਹੜੀ ਅਰਦਾਸ ਕਰਨ ਗਿਆ ਦੋਜ਼ਖ ਜ਼ਰੂਰ ਮਿਲੂਗਾ। ਉਹ ਤਾਂ ਮਿਲਣਾ ਹੀ ਮਿਲਣਾ, ਉਹਨੂੰ ਨਹੀਂ ਕੋਈ ਹਟਾ ਸਕਦਾ ਦੋਜ਼ਖ ਨੂੰ। ਜਿਹੜੀ ਵਸਤੂ ਲੈਣ ਗਿਆ, ਖਬਰ ਉਹਦੇ ਪਹਿਲਾਂ ਹੀ ਹੋਵੇ ਲਿਖੀ ਹੋਈ। ਜੇ ਪਹਿਲਾਂ ਹੀ ਲਿਖੀ ਹੋਈ ਹੈ ਹੁਕਮ ਦੇ ਵਿੱਚ, ਫਿਰ ਮਿਲ ਜਾਣੀ ਹੈ। ਜੇ ਨਹੀਂ ਲਿਖੀ ਹੋਈ, ਨਹੀਂ ਮਿਲਣੀ। ਉਹ ਤਾਂ ਮਿਲਣੀ ਹੈ ਹੁਕਮ ਦੇ ਨਾਲ ਹੈ, ਜੋ ਪਹਿਲਾ ਪ੍ਰੋਗਰਾਮ ਹੈ ਉਹ ਤਾਂ ਉਹਦੇ ਮੁਤਾਬਕ ਹੀ ਮਿਲਣੀ ਹੈ। ਉਹ 'ਚ ਨਹੀਂ ਕੋਈ ਫਰਕ ਪੈਣਾ। ਦੋਜ਼ਖ ਜ਼ਰੂਰ ਵਾਧੇ 'ਚ ਮਿਲ ਗਿਆ, ਰੁੱਗੇ 'ਚ ਮਿਲ ਜਾਣਾ ਦੋਜ਼ਖ, ਰੁੱਗਾ ਦੋਜ਼ਖ ਦਾ ਮਿਲ ਜਾਣਾ ਉਹਨੂੰ। ਤੇ।